ਇੱਕ ਮੋਟਰਸਾਈਕਲ ਦੀ ਜ਼ਮਾਨਤ ਦੇ ਬਦਲੇ ਕੋਰਟ FD ਕਰਾਈ ਸੀ ਔਰ ਉਸਨੇ ਬਟ ਅਗਲੇ ਹੀ ਦਿਨ ਕੋਰਟ ਉਹ FD ਤੁੜਵਾ ਕੇ ਪੈਸੇ ਲੈ ਗਏ ਤੇ ਉਸਨੇ ਇਹ ਕਰਕੇ ਕੋਰਟ ਨਾਲ ਜਿਹੜੀ ਹੈ ਧੋਖਾਧੜੀ ਕੀਤੀ ਹੈ।
ਲੁਧਿਆਣਾ ਦੇ ਥਾਣਾ ਡਿਵੀਜ਼ਨ ਨੰਬਰ 8 ਪੁਲਿਸ ਨੇ ਸੀਜੀਐਮ ਸ਼੍ਰੀ ਰਾਧਿਕਾ ਪੁਰੀ ਵੱਲੋਂ ਸ਼ਿਕਾਇਤ ਮਿਲਣ ਤੇ ਆਰੋਪੀ ਅਜੇ ਕੁਮਾਰ ਦੇ ਖਿਲਾਫ ਧੋਖਾਧੜੀ ਤਹਿਤ ਮਾਮਲਾ ਦਰਜ ਕੀਤਾ ਹੈ। ਦੱਸ ਦਈਏ ਕਿ ਆਰੋਪੀ ਵਿਅਕਤੀ ਨੇ ਮੋਟਰਸਾਈਕਲ ਦੀ ਜ਼ਮਾਨਤ ਵਜੋਂ ਸਿਕਿਉਰਿਟੀ ਦੇ ਤੌਰ ਤੇ ਬੈਂਕ ਦੀ FD ਭਰੀ ਸੀ, ਜਿਸ ਤੋਂ ਬਾਅਦ ਆਰੋਪੀ ਨੇ ਬੈਂਕ ਵਿੱਚੋਂ ਇਸ FD ਨੂੰ ਤੁੜਵਾ ਕੇ ਪੈਸੇ ਕਢਵਾ ਲਏ। ਉਧਰ ਮਾਨਯੋਗ ਅਦਾਲਤ ਨੇ ਨਿਯਮਾਂ ਦੀ ਉਲੰਘਣਾ ਕਰਨ ਦੇ ਮਾਮਲੇ ਵਿੱਚ ਹੁਕਮ ਜਾਰੀ ਕੀਤੇ ਨੇ ਅਤੇ ਇਸ ਬਾਬਤ ਥਾਣਾ ਡਿਵੀਜ਼ਨ 8 ਪੁਲਿਸ ਨੇ ਮਾਮਲਾ ਦਰਜ ਕਰ ਆਰੋਪੀ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਉਧਰ ਇਸ ਬਾਬਤ ਜਾਣਕਾਰੀ ਦਿੰਦਿਆਂ ACP Jatin Bansal ਨੇ ਕਿਹਾ ਕਿ ਜਲਦ ਹੀ ਆਰੋਪੀ ਨੂੰ ਕਾਬੂ ਕਰ ਲਿਆ ਜਾਵੇਗਾ।
ਇਹਦਾ ਇਹ ਹੈ ਜੀ, FIR number 14 dated 1/2/2024 ਨੂੰ ਅੰਡਰ ਸੈਕਸ਼ਨ 420 IPC ਸਾਨੂੰ ਮਾਨਯੋਗ ਅਦਾਲਤ ਵੱਲੋਂ ਇੱਕ ਹੁਕਮ ਮੌਸੂਲ ਹੋਇਆ ਕਿ ਇੱਕ ਅਜੇ ਕੁਮਾਰ ਨਾਂ ਦਾ ਦੋਸ਼ੀ ਹੈ, ਜਿਸ ਨੇ ਇੱਕ ਮੋਟਰਸਾਈਕਲ ਦੀ ਜ਼ਮਾਨਤ ਦੇ ਬਦਲੇ ਕੋਰਟ FD ਕਰਾਈ ਸੀ ਔਰ ਉਸਨੇ ਬਟ ਅਗਲੇ ਹੀ ਦਿਨ ਕੋਰਟ ਉਹ FD ਤੁੜਵਾ ਕੇ ਪੈਸੇ ਲੈ ਗਏ ਤੇ ਉਸਨੇ ਇਹ ਕਰਕੇ ਕੋਰਟ ਨਾਲ ਜਿਹੜੀ ਹੈ ਧੋਖਾਧੜੀ ਕੀਤੀ ਹੈ। ਤਾਂ ਮਾਨਯੋਗ ਅਦਾਲਤ ਦੇ ਹੁਕਮਾਂ ਤੇ ਇਹ ਪਰਚਾ ਦਰਜ ਕੀਤਾ ਗਿਆ।
ਸਰ, ਕਿਹੜੀ ਕਿਹੜੀ ਧਾਰਾਵਾਂ?
ਇਹ ਫਿਲਹਾਲ ਇਹ ਤੇ 420 IPC ਹੈ, ਬਾਕੀ ਅੱਗੇ ਤਫਤੀਸ਼ ਜਾਰੀ ਹੈ। ਜੇ ਕੁਝ ਹੋਰ ਫੈਕਟ ਸਾਹਮਣੇ ਆਉਂਦੇ ਤਾਂ will take action.
Sir, ਗ੍ਰਿਫਤਾਰੀ ਹੋਈ ਹੈ?
ਹਲੇ the person is not arrested ਤੇ ਜਿਹੜਾ ਵੀ ਹੈ ਤਫਤੀਸ਼ ਦੌਰਾਨ ਅਸੀਂ ਉਹਨੂੰ ਵੈਰੀਫਾਈ ਕਰਕੇ ਜ਼ਰੂਰ ਅੱਗੇ ਉਹਦੀ ਕਾਰਵਾਈ ਕਰਾਂਗੇ।